ਰੈਡੀ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਮੀਟਿੰਗ ਕੀਤੀ ਗਈ ਪਬਲਿਕ ਨਾਲ?
ਅੱਜ ਹੀ ਅਸੀਂ ਵੀਰ ਕਾਲੋਨੀ 'ਚ ਬਠਿੰਡਾ ਪੁਲਿਸ ਵੱਲੋਂ ਇੱਕ ਸੰਪਰਕ ਦੀ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀਗੀ, ਜਿੱਥੇ ਵੀਰ ਕਾਲੋਨੀ ਦੇ ਜਿਹੜੇ ਲੋਕਲ ਰੈਜ਼ੀਡੈਂਟਸ ਹੈ ਔਰ ਇੱਥੇ ਦੇ ਲੋਕਲ ਜਿਹੜੇ ਵਾਰਡ ਡਿਫੈਂਸ ਕਮੇਟੀ ਦੇ ਮੈਂਬਰ, ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਔਰ ਹੋਰ ਵੀ ਕਾਫੀ ਪਤਵੰਤੇ ਸੱਜਣ ਜਿਹੜੇ ਸੀਗੇ, ਉਹ ਇੱਥੇ ਆਏ ਤੇ ਉਹਨਾਂ ਨੇ ਵੱਧ ਚੜ੍ਹ ਕੇ ਇਸ ਮੀਟਿੰਗ 'ਚ ਹਿੱਸਾ ਲਿੱਤਾ। ਤੁਸੀਂ ਦੇਖ ਰਹੇ ਸੀ ਕਾਫੀ ਲੋਕ ਇੱਥੇ ਹਾਜ਼ਰ ਹੋਏ ਸੀ, ਆਲਦੋ ਬੜੇ ਸ਼ਾਰਟ ਨੋਟਿਸ ਤੇ ਅਸੀਂ ਆਰਗੇਨਾਈਜ਼ ਕੀਤੀ। ਤੇ ਉੱਥੇ ਅਸੀਂ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਦੀ ਜੋ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਉਹਦੇ ਬਾਰੇ ਇਹਨਾਂ ਨੂੰ ਜਾਣੂ ਕਰਾਇਆ ਤੇ ਜਿਨ੍ਹਾਂ ਚੀਜ਼ਾਂ ਦੇ ਥਰੂ ਇਹ ਸਾਨੂੰ ਪੁਲਿਸ ਨੂੰ ਡਰੱਗਸ ਦਾ ਜਿਹੜਾ ਡਰਾਈਵ ਚੱਲ ਰਹੀ ਉਹਦੇ 'ਚ ਸਪੋਰਟ ਕਰ ਸਕਦੇ, ਉਹਦੀ ਅਪੀਲ ਕੀਤੀ। ਔਰ ਇੱਥੇ ਵੱਖ-ਵੱਖ ਸਪੀਕਰਸ ਨੇ ਵੀ ਆਪਣੀ ਪਬਲਿਕ ਨੂੰ ਅਵੇਅਰ ਕੀਤਾ ਕਿ ਕਿਸ ਤਰ੍ਹਾਂ ਤੁਸੀਂ ਇਸ ਮੁਹਿੰਮ 'ਚ ਸਾਡਾ ਸਾਥ ਦੇ ਸਕਦੇ ਹੋ।
ਪਬਲਿਕ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਪਬਲਿਕ ਦਾ ਜੀ ਵਧੀਆ ਸਹਿਯੋਗ ਮਿਲ ਰਿਹਾ ਸਾਨੂੰ। ਦਫ਼ਤਰ 'ਚ ਆ ਕੇ ਵੀ ਲੋਕੀ ਦੱਸਦੇ ਆ ਤੇ ਜਿਵੇਂ ਇਦਾਂ ਦੀ ਮੀਟਿੰਗਸ 'ਚ ਵੀ ਦੱਸਦੇ ਆ ਵੀ ਫਰਕ ਤਾਂ ਪਬਲਿਕ ਨੂੰ ਨਜ਼ਰ ਆ ਹੀ ਰਿਹਾ। ਬਾਕੀ ਤੁਹਾਨੂੰ ਪਤਾ ਹੈ ਕਿ ਅਸੀਂ ਦਿਨ ਰਾਤ ਇਸ ਕੰਮ 'ਚ ਲੱਗੇ ਆ ਤੇ ਰਿਜ਼ਲਟਸ ਹੋਪਫੁਲੀ ਹੋਰ ਵੀ ਵਧੀਆ ਹੋਣਗੇ।
ਐਸਪੀ ਸਾਹਿਬ ਨੇ ਕਿਹਾ ਕਿ ਡਰੱਗ ਫ੍ਰੀ ਕਲੋਨੀ ਹੋ ਗਈ ਕਿ ਕੁਝ ਜਾਂਦਾ।
ਹਾਂਜੀ, ਇੱਥੇ ਮੈਨੂੰ ਇੱਥੇ ਲੋਕਲ ਲੋਕਾਂ ਨੇ ਵੀ ਦੱਸਿਆ, ਬਟ ਇੱਕ ਵਾਰੀ ਅਸੀਂ ਕੁਝ ਪ੍ਰੋਗਰਾਮ ਕਰਕੇ ਇਹਨੂੰ ਡਿਕਲੇਅਰ ਵੀ ਕਰਾਉਂਦੇ ਆ। ਮੈਂ ਮੈਡੀਕਲ ਔਰ ਸਿਵਲ ਦੀ ਟੀਮ ਵੀ ਇਹਦੇ 'ਚ ਇਨਵੋਲਵ ਕਰਾਂਗੀ।
ਜਿਵੇਂ ਪਹਿਲਾਂ ਲੋਕ ਹੈਲਪਲਾਈਨ ਨੰਬਰ ਤੇ ਸ਼ਿਕਾਇਤ ਕਰਨ ਵਾਸਤੇ ਡਰਦੇ ਸੀ ਲੋਕ, ਹੁਣ ਕਿੰਨਾ ਕੁ ਸਹਿਯੋਗ ਮਿਲ ਰਿਹਾ ਲੋਕਾਂ ਦਾ?
ਮੈਂ ਜੀ ਇੱਥੇ ਵੀ ਮੀਟਿੰਗ 'ਚ ਅੱਜ ਦੱਸਿਆ ਕਿ ਜਿਹੜਾ ਡਰ ਦਾ ਇੱਕ ਬੜਾ ਨੈਚੁਰਲ ਹੈ, ਲੋਕਾਂ ਨੂੰ ਲੱਗਦਾ ਹੈ ਕਿ ਸਾਡਾ ਨੰਬਰ ਕੋਈ ਪਬਲਿਕ ਨੂੰ ਜਿਹਦੀ ਉਹ ਸ਼ਿਕਾਇਤ ਲਾ ਰਹੇ ਉਹ ਪੁਲਿਸ ਵਾਲੇ ਜਾ ਰਹੇ ਅੱਗੇ ਕਨਵੇ ਨਾ ਕਰ ਦੇਣ। ਉਸੇ ਡਰ ਨੂੰ ਧਿਆਨ 'ਚ ਰੱਖਦੇ ਹੋਏ ਹੀ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਸੇਫ ਪੰਜਾਬ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ, ਉਹਨੂੰ ਹੁਣ ਕਾਫੀ ਪਬਲਿਕ ਨੂੰ ਉਹਦੇ ਬਾਰੇ ਅਵੇਅਰਨੈਸ ਵੀ ਹੋ ਗਈ ਹੈ ਤੇ ਸਾਨੂੰ ਵੀ ਸਾਡੇ ਜ਼ਿਲ੍ਹੇ 'ਚ 250 ਦੇ ਕਰੀਬ ਸਾਨੂੰ ਕੰਪਲੇਂਟਾਂ ਹੁਣ ਤੱਕ ਆ ਚੁੱਕੀਆਂ, ਜਿਹਦੇ 'ਚੋਂ 32 ਦੇ ਕਰੀਬ ਅਸੀਂ FIR already ਉਹਨਾਂ ਤੇ ਜਿਹੜੀ ਸਹੀ ਸਾਨੂੰ ਟਿਪਸ ਮਿਲੀਆਂ, ਉਹਦੇ 'ਚ ਅਸੀਂ FIR ਵੀ ਲੌਂਚ ਕਰ ਚੁੱਕੇ ਹਾਂ।
ਜਿਵੇਂ 31 ਮਈ ਤੱਕ ਡੈਡਲਾਈਨ ਜਾਰੀ ਕੀਤੀ ਹੈ ਸਰਕਾਰ ਵੱਲੋਂ ਵੀ, ਡੀਜੀਪੀ ਸਾਹਿਬ ਵੱਲੋਂ ਵੀ, ਸਮਾਂ ਵੀ ਥੋੜਾ ਰਹਿ ਗਿਆ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਕੰਮ ਹੋ ਗਿਆ?
ਦੇਖੋ ਜੀ, ਸਮਾਂ ਥੋੜਾ ਰਹਿ ਗਿਆ, ਬਟ ਸਾਡੇ ਵੱਲੋਂ ਜਿਹੜੀ ਸਾਡੀ ਫੁੱਲ ਇੰਟੈਂਸ਼ਨ, ਬਿਲਕੁਲ ਸਹੀ ਇੰਟੈਂਸ਼ਨ ਨਾਲ ਸਾਡੀ ਟੀਮ ਦਿਨ ਰਾਤ ਲੱਗੀ ਹੋਈ ਹੈ, ਜਿਹਦੇ ਰਿਜ਼ਲਟਸ ਵੀ ਤੁਸੀਂ ਦੇਖ ਰਹੇ ਹੋ। ਸਾਡੇ ਕਾਫੀ ਵਧੀਆ ਨਸ਼ਾ ਤਸਕਰਾਂ ਦੀ ਵੱਲੋਂ ਸਾਨੂੰ ਰਿਕਵਰੀ ਹੋ ਰਹੀ ਹੈ, ਕਿੰਨੇ ਸਾਰੇ ਨਸ਼ਾ ਤਸਕਰ ਅਸੀਂ ਫੜ ਰਹੇ ਹਾਂ। ਬਾਕੀ ਅਸੀਂ ਲੱਗੇ ਰਵਾਂਗੇ ਜੀ, intention should be clear, result ਆਪੇ ਆਏਗਾ।
ਜਿਹੜੀ ਪ੍ਰਾਪਰਟੀ ਦੇ ਕਿੰਨੇ ਕੁ ਲਿਸਟ 'ਚ ਹੈਗੇ ਆ ਜਿਹੜਿਆਂ ਤੇ ਕਾਰਵਾਈ ਹੋ ਸਕਦੀ ਜਿਨ੍ਹਾਂ
ਹੁਣ ਤੱਕ ਜੀ ਅਸੀਂ ਰੈਵਨਿਊ ਅਥਾਰਟੀਜ਼ ਨੂੰ ਤਿੰਨ ਭੇਜ ਚੁੱਕੇ ਆ ਜਿਹੜੇ ਡਿਮੋਲਿਸ਼ ਹੋਏ ਸੀ ਤੇ ਅਰਾਊਂਡ 9-10 ਅਸੀਂ ਹੋਰ ਵੀ ਆਇਡੈਂਟੀਫਾਈ ਕਰਕੇ ਡੀਸੀ ਸਾਹਿਬ ਨੂੰ ਭੇਜੇ ਹੋਏ।